ਉਹ ਨਾ ਪੜ੍ਹਦਾ ਪੁੜਦਾ ਨਹੀਂਗਾ। ਮੈਂ ਤਾਂ ਕਿਹਾ ਕੋਈ ਸਰਕਾਰੀ ਨੌਕਰੀ ਮਿਲ ਜੂਗੀ, ਕੋਈ ਵੱਡਾ ਅਫਸਰ ਬਣ ਜੂਗਾ।
ਨਾ ਭਾਈ, ਅਨਪੜ੍ਹ ਹੀ ਰਹਿਣ ਦਿਓ ਜੀ। ਅਨਪੜ੍ਹ ਰਹੂਗਾ ਤੇ ਕੋਈ ਸਾਡੇ ਵਰਗਾ ਬਾਬਾ ਬਣ ਜੂਗਾ। ਸਾਰੇ ਇੱਥੇ ਆ ਕੇ ਬਾਬਿਆਂ ਦੇ ਖਰੋੜੇ 'ਚ ਪੈਂਦੇ ਆ ਬੀਬਾ। ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਫਾਇਦਾ ਨਹੀਂ ਗਾ।
ਜੈ ਜੈ ਬਾਬੇ ਦੀ।
ਆਓ ਭਾਈ ਬੀਬਾ।
ਬਾਬਾ ਜੀ, ਮੈਂ ਨਾ ਬਹੁਤ ਪਰੇਸ਼ਾਨ ਆ। ਘਰ ਦੇ ਵਿੱਚ ਨਾ ਕਲੇਸ਼ ਬਹੁਤ ਰਹਿੰਦਾ। ਪਤਾ ਨਹੀਂ ਮੇਰੇ ਤਾਂ ਲੇਖ ਹੀ ਮਾੜੇ ਲਿਖਤੇ।
ਹੁਣੇ ਤੁਹਾਡੇ ਲੇਖ ਬਦਲ ਦਿੰਨੇ ਆ ਬੀਬਾ। ਲੈ ਭਾਈ, ਸਾਈਨ ਕਰ ਦੇ ਥੱਲੇ। ਨਹੀਂ ਨਹੀਂ, ਗਲਤ ਪਾਸੇ ਨਹੀਂ, ਐਸ ਪਾਸੇ ਕਰਨੇ ਸੀ। ਲੈ ਬੀਬਾ, ਤੇਰੇ ਬਾਬਿਆਂ ਨੇ ਲੇਖ ਬਦਲ ਦਿੱਤੇ ਆ, ਹੁਣ ਸਭ ਕੁਝ ਚੰਗਾ ਹੋਊਗਾ।
ਬਾਬਾ ਜੀ, ਮੈਂ ਨਾ ਮੁੰਡੇ ਬਾਰੇ ਪੁੱਛਣਾ ਸੀ। ਉਹ ਨਾ ਪੜ੍ਹਦਾ ਪੁੜਦਾ ਨਹੀਂਗਾ। ਮੈਂ ਤਾਂ ਕਿਹਾ ਕੋਈ ਸਰਕਾਰੀ ਨੌਕਰੀ ਮਿਲ ਜੂਗੀ, ਕੋਈ ਵੱਡਾ ਅਫਸਰ ਬਣ ਜੂਗਾ।
ਨਾ ਭਾਈ, ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਫਾਇਦਾ ਨਹੀਂ ਗਾ। ਕੀ ਕਰੂ ਪੜ੍ਹ ਕੇ? ਪੜ੍ਹ ਕੇ ਕੋਈ ਥੋੜ੍ਹਾ ਪੜ੍ਹੂਗਾ, ਕੋਈ ਨਿੱਕਾ ਮੁਲਾਜ਼ਮ ਬਣ ਜੂਗਾ ਸਰਕਾਰੀ, ਥੋੜ੍ਹਾ ਵੱਧ ਪੜ੍ਹੂਗਾ ਤਾਂ ਥੋੜ੍ਹਾ ਵੱਡਾ ਅਫਸਰ ਬਣ ਜੂਗਾ, ਜਾਂ ਫਿਰ ਕੋਈ ਲੀਡਰ ਬਣ ਜੂਗਾ, ਕੋਈ ਐਮ ਐਲ ਏ ਬਣ ਜੂਗਾ, ਕੋਈ ਮੰਤਰੀ ਬਣ ਜੂਗਾ, ਕੋਈ ਮੁੱਖ ਮੰਤਰੀ ਬਣ ਜੂਗਾ, ਪ੍ਰਧਾਨ ਮੰਤਰੀ ਬਣ ਜੂਗਾ। ਅਨਪੜ੍ਹ ਹੀ ਰਹਿਣ ਦਿਓ ਜੀ। ਅਨਪੜ੍ਹ ਰਹੂਗਾ ਤੇ ਕੋਈ ਸਾਡੇ ਵਰਗਾ ਬਾਬਾ ਬਣ ਜੂਗਾ। ਤੇ ਬਾਬਿਆਂ ਕੋਲ ਜਿੰਨੇ ਸਰਕਾਰੀ ਅਫਸਰ ਹੈ, ਜਿੰਨੇ ਐਮ ਐਲ ਏ ਆ, ਜਿੰਨੇ ਮੰਤਰੀ ਆ, ਮੁੱਖ ਮੰਤਰੀ ਆ, ਸਾਰੇ ਇੱਥੇ ਆ ਕੇ ਬਾਬਿਆਂ ਦੇ ਖਰੋੜੇ 'ਚ ਬਹਿੰਦੇ ਆ ਬੀਬਾ। ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਕੋਈ ਫਾਇਦਾ ਨਹੀਂ ਪੜ੍ਹਨ ਦਾ ਭਾਈ, ਕੋਈ ਫਾਇਦਾ ਨਹੀਂ ਪੜ੍ਹਨ ਦਾ।
ਸੱਚ ਆ ਦੋਸਤੋ, ਜਿੰਨੇ ਅਨਪੜ੍ਹ ਆ, ਜਿਹਨੂੰ ਕੋਈ ਕੰਮ ਨਹੀਂਗਾ, ਉਹ ਮੇਰੇ ਵਰਗਾ ਬਾਬਾ ਬਣ ਕੇ ਬਹਿ ਜਾਂਦਾ। ਤੇ ਜਿਹੜੇ ਲੀਡਰ ਆ, ਜਿਹੜੇ ਮੁਲਾਜ਼ਮ ਆ ਜਾਂ ਜਿਹੜੇ ਅਫਸਰ ਆ, ਉਹ ਜਾ ਕੇ ਬਾਬਿਆਂ ਦੀ ਜੈ ਜੈਕਾਰ ਕਰੀ ਜਾਂਦੇ ਆ, ਗੋਡੇ ਘੁੱਟੀ ਜਾਂਦੇ ਆ। ਫਿਰ ਹੋਇਆ ਨਾ ਅਨਪੜ੍ਹਾਂ ਦਾ ਜ਼ਮਾਨਾ। ਧੰਨਵਾਦ ਦੋਸਤੋ, ਨਾ ਲਟਾਓ ਇਹਨਾਂ ਠੱਗਾਂ ਨੂੰ।
ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਫਾਇਦਾ ਨਹੀਂ ਗਾ।
ਜੈ ਜੈ ਬਾਬੇ ਦੀ।
ਆਓ ਭਾਈ ਬੀਬਾ।
ਬਾਬਾ ਜੀ, ਮੈਂ ਨਾ ਬਹੁਤ ਪਰੇਸ਼ਾਨ ਆ। ਘਰ ਦੇ ਵਿੱਚ ਨਾ ਕਲੇਸ਼ ਬਹੁਤ ਰਹਿੰਦਾ। ਪਤਾ ਨਹੀਂ ਮੇਰੇ ਤਾਂ ਲੇਖ ਹੀ ਮਾੜੇ ਲਿਖਤੇ।
ਹੁਣੇ ਤੁਹਾਡੇ ਲੇਖ ਬਦਲ ਦਿੰਨੇ ਆ ਬੀਬਾ।
ਲੈ ਭਾਈ, ਸਾਈਨ ਕਰ ਦੇ ਥੱਲੇ। ਨਹੀਂ ਨਹੀਂ, ਗਲਤ ਪਾਸੇ ਨਹੀਂ, ਐਸ ਪਾਸੇ ਕਰਨੇ ਸੀ। ਲੈ ਬੀਬਾ, ਤੇਰੇ ਬਾਬਿਆਂ ਨੇ ਲੇਖ ਬਦਲ ਦਿੱਤੇ ਆ, ਹੁਣ ਸਭ ਕੁਝ ਚੰਗਾ ਹੋਊਗਾ।
ਬਾਬਾ ਜੀ, ਮੈਂ ਨਾ ਮੁੰਡੇ ਬਾਰੇ ਪੁੱਛਣਾ ਸੀ। ਉਹ ਨਾ ਪੜ੍ਹਦਾ ਪੁੜਦਾ ਨਹੀਂਗਾ। ਮੈਂ ਤਾਂ ਕਿਹਾ ਕੋਈ ਸਰਕਾਰੀ ਨੌਕਰੀ ਮਿਲ ਜੂਗੀ, ਕੋਈ ਵੱਡਾ ਅਫਸਰ ਬਣ ਜੂਗਾ।
ਨਾ ਭਾਈ, ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਫਾਇਦਾ ਨਹੀਂਗਾ। ਕੀ ਕਰੂ ਪੜ੍ਹ ਕੇ? ਪੜ੍ਹ ਕੇ ਕੋਈ ਥੋੜ੍ਹਾ ਪੜ੍ਹੂਗਾ, ਕੋਈ ਨਿੱਕਾ ਮੁਲਾਜ਼ਮ ਬਣ ਜੂਗਾ ਸਰਕਾਰੀ, ਥੋੜ੍ਹਾ ਵੱਧ ਪੜ੍ਹੂਗਾ ਤੇ ਥੋੜ੍ਹਾ ਵੱਡਾ ਅਫਸਰ ਬਣ ਜੂਗਾ, ਜਾਂ ਫਿਰ ਕੋਈ ਲੀਡਰ ਬਣ ਜੂਗਾ, ਕੋਈ ਐਮ ਐਲ ਏ ਬਣ ਜੂਗਾ, ਕੋਈ ਮੰਤਰੀ ਬਣ ਜੂਗਾ, ਕੋਈ ਮੁੱਖ ਮੰਤਰੀ ਬਣ ਜੂਗਾ, ਪ੍ਰਧਾਨ ਮੰਤਰੀ ਬਣ ਜੂਗਾ। ਅਨਪੜ੍ਹ ਹੀ ਰਹਿਣ ਦਿਓ ਜੀ। ਅਨਪੜ੍ਹ ਰਹੂਗਾ ਤੇ ਕੋਈ ਸਾਡੇ ਵਰਗਾ ਬਾਬਾ ਬਣ ਜੂਗਾ। ਤੇ ਬਾਬਿਆਂ ਕੋਲ ਜਿੰਨੇ ਸਰਕਾਰੀ ਅਫਸਰ ਹੈ, ਜਿੰਨੇ ਐਮ ਐਲ ਏ ਆ, ਜਿੰਨੇ ਮੰਤਰੀ ਆ, ਮੁੱਖ ਮੰਤਰੀ ਆ, ਸਾਰੇ ਇੱਥੇ ਆ ਕੇ ਬਾਬਿਆਂ ਦੇ ਖਰੋੜਿਆਂ 'ਚ ਬਹਿੰਦੇ ਆ। ਬੀਬਾ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਕੋਈ ਫਾਇਦਾ ਨਹੀਂ ਪੜ੍ਹਨ ਦਾ ਭਾਈ, ਕੋਈ ਫਾਇਦਾ ਨਹੀਂ ਪੜ੍ਹਨ ਦਾ।
ਸੱਚ ਆ ਦੋਸਤੋ, ਜਿੰਨੇ ਅਨਪੜ੍ਹ ਆ, ਜਿਹਨੂੰ ਕੋਈ ਕੰਮ ਨਹੀਂਗਾ, ਉਹ ਮੇਰੇ ਵਰਗਾ ਬਾਬਾ ਬਣ ਕੇ ਬਹਿ ਜਾਂਦਾ। ਤੇ ਜਿਹੜੇ ਲੀਡਰ ਆ, ਜਿਹੜੇ ਮੁਲਾਜ਼ਮ ਆ ਜਾਂ ਜਿਹੜੇ ਅਫਸਰ ਆ, ਉਹ ਜਾ ਕੇ ਬਾਬਿਆਂ ਦੀ ਜੈ ਜੈਕਾਰ ਕਰੀ ਜਾਂਦੇ ਆ, ਗੋਡੇ ਘੁੱਟੀ ਜਾਂਦੇ ਆ। ਫਿਰ ਹੋਇਆ ਨਾ ਅਨਪੜ੍ਹਾਂ ਦਾ ਜ਼ਮਾਨਾ। ਧੰਨਵਾਦ ਦੋਸਤੋ, ਨਾ ਲਟਾਓ ਇਹਨਾਂ ਠੱਗਾਂ ਨੂੰ।